ਐਲਤਾਂ ਕਰਦੀਆਂ ਨੇ ਦੋਨੇ, ਫੇਰ ਐਲਤਾਂ ਹੀ ਐਲਤਾਂ ਹੀ ਕਰੀ ਜਾਂਦੇ ਆ ਪਿਓ ਧੀ। ਗੁੱਡ ਮਾਰਨਿੰਗ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਤੇ ਵਧੀਆ। ਤੇ ਮਾਰਨਿੰਗ ਦਾ ਟਾਈਮ ਆ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਇੰਨੀ ਵੀ ਮਾਰਨਿੰਗ ਨਹੀਂ ਹੈਗੀ, ਮੈਨੂੰ ਲੱਗਦਾ 9:30, 10 ਦਾ ਟਾਈਮ ਆ। ਤੇ ਕੰਮ ਵਗੈਰਾ ਆਪਾਂ ਆਲਰੇਡੀ ਫਿਨਿਸ਼ ਕਰ ਲਏ ਆ ਸਾਰੇ। ਤੇ ਮੈਂ ਲੱਗੀ ਸੀਗੀ ਹੁਣ ਮਤਲਬ ਕਿ ਚਨੇ ਭਿਉਂ ਕੇ ਰੱਖਣ ਸ਼ਾਮ ਦੇ ਲਈ। ਤੇ ਮੈਂ ਸੋਚ ਰਹੀ ਸੀ ਵੀ ਅੱਜ ਬਣਾਵਾਂਗੇ ਆਪਾਂ ਬਲੈਕ ਚਨੇ। ਤੇ ਮੈਂ ਕਿਹਾ ਚਲੋ ਪਹਿਲਾਂ ਵਲੌਗ ਸ਼ੁਰੂ ਕਰ ਲਈਏ, ਤੇ ਕਿਉਂਕਿ ਫੇਰ ਨਾ ਥੋੜ੍ਹਾ ਈਜ਼ੀ ਹੋ ਜਾਂਦਾ ਵਾ ਗੱਲਾਂ ਬਾਤਾਂ ਕਰਨਾ ਨਾ ਤੁਹਾਡੇ ਨਾਲ, ਤੇ ਤਾਂ ਕਰਕੇ। ਗਰਮੀ ਬਹੁਤ ਜ਼ਿਆਦਾ ਵਾ, ਇੰਨੀ ਜ਼ਿਆਦਾ ਗਰਮੀ ਆ ਨਾ, ਤੁਹਾਨੂੰ ਮਤਲਬ ਪਤਾ ਹੀ ਆ ਸਾਰਿਆਂ ਨੂੰ ਕਿੰਨੀ ਗਰਮੀ ਪੈ ਰਹੀ ਆ। ਤੇ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਗਾ। ਓਹੋ, ਰਬੜੀ ਟੁੱਟ ਗਈ। ਤੇ ਕੰਮ ਸਵੇਰੇ ਸਵੇਰੇ ਨਿਬੇੜਤੇ ਸੀਗੇ ਆਪਾਂ, ਬੈੱਡ ਸ਼ੀਟ ਵੀ ਵਾਸ਼ ਕਰਕੇ ਵਿਛਾਤੀਆਂ ਤੇ ਸੀਰਤ ਵੀ ਨਹਾ ਧੋ ਕੇ ਫ੍ਰੀ ਆ। ਬਸ ਹੁਣ ਉਹਨੂੰ ਮੈਂ ਮੈਡੀਸਿਨ ਦੇਣੀ ਆ। ਫਿਲਹਾਲ ਦੋਨੇ ਪਿਓ ਧੀ ਮਸਤੀ ਕਰਨ ਲੱਗੇ ਹੋਏ ਆ। ਦਵਾਈ ਨਹੀਂ ਲੈ ਰਹੀ, ਉਹ ਭੱਜੀ ਫਿਰਦੀ ਆ ਵੀ ਮੈਂ ਲੈਣੀ ਨਹੀਂ। ਤੇ ਦੇਖਦੇ ਆ, ਜੇ ਲਊਗੀ ਦਵਾਈ ਤਾਂ ਘੰਟਾ ਸੌਂ ਜੂਗੀ, ਵਧੀਆ ਰੈਸਟ ਹੋ ਜੂਗੀ, ਨਾਲੇ ਉਹਦੀ ਰੈਸਟ ਮਿਲ ਜੂਗੀ। ਨਮਕ ਪਾ ਕੇ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ, ਸ਼ਾਮ ਨੂੰ ਇਹ ਬਣਾ ਲਾਂਗੇ। ਓਹੋ, ਬਚ ਗਈ ਓਏ। ਤੇ ਕੱਪੜੇ ਵੀ ਧੋ ਕੇ ਸੁੱਕਣੇ ਪਾਏ ਪਏ ਆ, ਬਸ ਉਤਾਰ ਕੇ ਲਿਆਉਣ ਵਾਲੇ ਆ। ਹਲਕੇ ਜਿਹੇ ਗਿੱਲੇ ਸੀ, ਪਾਸੇ ਪਲਟਾਤੇ ਸੀਗੇ ਮੈਂ, ਤੇ ਬਸ ਉਹ ਉਤਾਰ ਕੇ ਲੈ ਕੇ ਆਉਣੀ ਆ ਹੁਣ ਮੈਂ। ਇਧਰੋਂ ਧੀ ਚੱਕੀ ਫਿਰਦੀ ਆ ਜੁੱਤੀ, ਚੱਪਲ, ਉਧਰੋਂ ਉਹ ਦੁਪੱਟਾ ਜਿਹਾ ਚੱਕੀ ਫਿਰਦੇ ਆ। ਤੇ ਟਾਰਗੇਟ ਪਤਾ ਇਹਨਾਂ ਦਾ ਕੀ ਆ? ਮੱਖੀ ਨੂੰ ਮਾਰਨਾ।
ਉਹ ਗੇਟ ਕੋਲੇ, ਗੇਟ ਕੋਲੇ ਜਾ ਕੇ ਭੱਜ ਕੇ ਤੂੰ ਚੱਪਲ ਚੱਕ ਛੇਤੀ।
ਹੋ ਤੇ ਗਈ।
ਚੱਪਲ ਚੱਕ, ਚੱਪਲ ਚੱਕ, ਪੈਰ ਚੋਂ ਲਾਹ, ਪੈਰ ਚੱਪਲ ਲਾ ਕੇ ਉਹ ਗੇਟ ਕੋਲੇ ਹੋ। ਚੱਲ, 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 ਉਹ ਗੇਟ ਕੋਲੇ ਚੱਲ।
ਉਹ ਬੈਠੀ ਆ ਗੇਟ ਤੇ।
ਉਹ ਗੇਟ ਤੇ ਬੈਠੀ, ਗੇਟ ਤੇ, ਉਹ ਤੇ ਮਾਰ। ਉਹ ਮੈਂ ਇੱਥੇ ਖੜਦਾ ਵਾਂ।
ਉਹ ਬੈਠੀ ਆ, ਕੱਢ ਦੋ ਜਾਨੂੰ, ਉਹਨੇ ਅੰਦਰ ਆ ਜਾਣਾ।
ਉਹ ਪੁੱਤ ਜਾਂਦਾ ਨੇ ਭੱਜ ਜਾਣਾ। ਕਿੱਥੇ?
ਆ ਦੇ, ਆ ਦੇ ਬੈਠੀ। ਉਹ ਆ ਦੇ ਇੱਕ ਬਾਰੀ ਲੱਕੜੀ ਜਿਹੀ ਦੇ ਕੋਲੇ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਬਾਹਰ ਕੱਢਤੀ, ਬਚ ਗਈ। ਵਧੀ ਹੋਈ ਸੀ ਉਹਦੀ, ਨਹੀਂ ਤਾਂ ਨਾ ਦੋਨਾਂ ਨੇ ਮਾਰ ਦੇਣੀ ਸੀ।
ਸਿੱਧਾ ਇੱਕ ਹੋਰ ਸੀ, ਮਤਲਬ ਇੱਧਰ ਨੂੰ ਗਈ ਆ ਹੁਣੇ।
ਚਲੋ, ਐਵੇਂ ਹੀ ਮੱਖੀਆਂ ਮੱਖੀਆਂ।
ਓਏ।
ਸੀ ਚੱਪਲ ਦੇ ਪਾਪਾ।
ਉਹ ਸੀ, ਉਹ ਸੀ, ਉਹ ਸੀ ਫਿਰਦੀ ਇੱਕ ਹੋਰ।
ਕਿਤੇ ਖੋਰ ਆ ਗਈ, ਭੱਜਿਆ। ਤੂੰ ਗੇਟ ਕੋਲ ਜਾ।
ਕਿਵੇਂ ਮਾਰੇਗਾ? ਦੇਖੀ, ਜਿਵੇਂ ਜਾਂਦੀ ਹੋਈ ਮਾਰ।
ਚੱਲ ਚੱਲ। ਗੇਟ 'ਚ।
ਇਹ ਲੈ, ਲੈ, ਲੈ।
ਮੱਖੀ ਮਾਰਨੀ ਹੈ, ਪੜੋਸਣੀ ਨਹੀਂ। ਹਲਾ ਗੇਟ ਉਹਨਾਂ ਨੂੰ ਭੇਜ। ਉਹ ਤਾਂ ਹੋਰ ਆ ਜਾਣੀ ਗੁਰੂ।
ਚਲੋ ਆ ਕੇ ਦਵਾਈ ਲਓ।
ਚੱਲ ਦਵਾਈ ਲੈ ਲਾ ਪੁੱਤ ਦੀ।
ਆ ਜਾਓ ਪੁੱਤ, ਦਵਾਈ ਲਓ। ਲਓ ਜੀ, ਦੁਪਹਿਰ ਦਾ ਟਾਈਮ ਆ, 1:30 ਵਜੇ ਦਾ ਟਾਈਮ ਆ ਤੇ ਥੋੜੀ ਦੇਰ ਮੈਂ ਰੈਸਟ ਕਰ ਲਈ ਆ। ਸੀਰਤ ਵੀ ਉੱਠ ਗਈ ਆ ਤੇ ਮੈਡੀਸਿਨ ਦੇ ਕੇ ਸੁਲਾਤਾ ਸੀਗਾ ਉਹਨੂੰ। ਤੇ ਹੁਣ ਮੈਂ ਲੱਗੀ ਸੀਗੀ ਸੀਰਤ ਦੇ ਪਾਪਾ ਦੇ ਲਈ ਰਾਈਸ ਬਣਾਉਣ, ਸੋਇਆ ਬੜੀ ਪਾ ਕੇ। ਤੇ ਇੱਕ ਨਾ ਤੁਹਾਨੂੰ ਮੈਂ ਸ਼ਾਮ ਨੂੰ ਦਿਖਾਉਂਗੀ ਚੀਜ਼। ਮੈਂ ਨਾ ਉਧਰੋਂ ਸਟੋਰ ਚੋਂ ਆਲੂ ਲੈਣ ਗਈ ਤੇ ਇੱਕ ਨਾ ਆਲੂ ਸਾਈਡ ਤੇ ਪਿਆ, ਮਤਲਬ ਟੋਕਰੇ ਚੋਂ ਬਾਹਰ ਹੋਇਆ। ਮੈਂ ਕਿਹਾ ਵੀ ਇਹ ਸਾਈਡ ਤੇ ਕਾਹਤੋਂ ਪਿਆ? ਜਦੋਂ ਦੇਖਿਆ ਖਾਲੀ ਹੋ, ਮਤਲਬ ਹੋਲ ਸੀ ਉਹਦੇ ਵਿੱਚ, ਕੱਲੇ ਆਲੂ ਦਾ ਖੋਲ ਪਿਆ ਵਾ, ਹੋਲ ਹੋਇਆ ਹੋਇਆ ਵਿੱਚ ਉਹਦੇ। ਤੇ ਦੋ ਅੰਡੇ ਆ ਉਹਦੇ ਵਿੱਚ ਛੋਟੇ ਛੋਟੇ, ਮੈਨੂੰ ਲੱਗਦਾ ਛਿਪਕਲੀ ਦੇ ਆ। ਤੇ ਮੈਂ ਦੇਖ ਕੇ ਉਹਨੂੰ ਕੱਢ ਕੇ ਆਈ ਹਾਂ ਬਾਹਰ ਹੁਣ। ਬਾਕੀ ਆਲੂ ਤਾਂ ਸਾਫ਼ ਆ ਸਾਰੇ, ਮੈਂ ਦੇਖ ਕੇ ਆਈ ਹਾਂ, ਕੋਈ ਖਰਾਬ ਵੀ ਨਹੀਂ ਹੋਇਆ ਹੋਇਆ ਸਟੋਰ 'ਚ, ਕੁਛ ਨਹੀਂ ਖਰਾਬ ਹੈਗਾ। ਤੇ ਪਰ ਉਹ ਇੱਕ ਆਲੂ ਬਾਹਰ ਪਿਆ, ਪਤਾ ਨਹੀਂ ਕੀ ਚੱਕਰ, ਕਿਵੇਂ ਉਹਦੇ ਵਿੱਚ ਹੋਲ ਹੋਇਆ ਹੈ ਨਾ, ਕਿੱਦਾਂ ਉਹਨਾਂ ਨੇ ਕਰ। ਇੱਥੇ ਮੇਰਾ ਤੇਲ ਗਰਮ ਹੋ ਗਿਆ ਸੀਗਾ ਤੇ ਉਹਦੇ ਵਿੱਚ ਆਪਾਂ ਪਾਤਾ ਸੀਗਾ ਜ਼ੀਰਾ ਤੇ ਨਾਲ ਹੀ ਮੈਂ ਕੋਲ ਰੱਖੇ ਹੋਏ ਸੀ ਪਿਆਜ਼, ਹਰੀ ਮਿਰਚ ਤੇ ਆਲੂ ਕੱਟ ਕੇ ਉਹ ਵੀ ਮੈਂ ਨਾਲ ਹੀ ਫਰਾਈ ਹੋਣ ਲਈ ਰੱਖਤੇ ਸੀਗੇ। ਜ਼ਿਆਦਾ ਫਰਾਈ ਨਹੀਂ ਸੀ ਕੀਤੇ, ਬਸ ਹਲਕਾ ਜਿਹਾ ਸੇਕ ਲਵਾਇਆ ਸੀ। ਨਾਲ ਹੀ ਉਹਦੇ ਵਿੱਚ ਮੈਂ ਪਾਤਾ ਸੀਗਾ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ। ਤੇ ਕਿਉਂਕਿ ਆਪਾਂ ਤੜਕੇ ਵਾਲੇ ਤੇ ਨਮਕ ਮਿਰਚ ਵਾਲੇ ਰਾਈਸ ਬਣਾ ਰਹੇ ਸੀਗੇ, ਫਿੱਕੇ ਰਾਈਸ ਨਹੀਂ ਸੀ ਬਣਾ ਰਹੀ ਮੈਂ, ਨਾ ਹੀ ਇਕੱਲੇ ਨਮਕ ਵਾਲੇ ਬਣਾ ਰਹੀ ਸੀਗੀ। ਤੇ ਬਸ ਉਹਨੂੰ ਮੈਂ ਤੜਕਾ ਕਰਤਾ ਸੀਗਾ ਤੇ ਉਸ ਤੋਂ ਬਾਅਦ ਮੈਂ ਉਹਦੇ ਵਿੱਚ ਐਡ ਕਰਤੇ ਸੀਗੇ ਚੌਲ, ਕਿਉਂਕਿ ਮੇਰੇ ਉਹ ਭਿਉਂ ਕੇ ਰੱਖੇ ਪਏ ਸੀਗੇ ਚੌਲ। ਤੇ ਚੌਲਾਂ ਦੇ ਵਿੱਚ ਹੀ ਮੈਂ ਸੋਇਆ ਬੜੀ ਵੀ ਭਿਉਂ ਕੇ ਰੱਖੀ ਹੋਈ ਸੀ, ਦੋਨੋਂ ਚੀਜ਼ਾਂ ਇਕੱਠੀਆਂ ਹੀ ਮਤਲਬ ਕਿ ਰੱਖੀਆਂ ਹੋਈਆਂ ਸੀਗੀਆਂ ਤੇ ਉਹ ਆਪਾਂ ਕਰਤੇ ਸੀ ਵਿੱਚ ਐਡ। ਸਟੀਮ ਵੀ ਨਿਕਲ ਗਈ। ਚਲੋ, ਕਿੰਨੇ ਸੋਹਣੇ ਬਣੇ ਆ, ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਸਰਵ। ਥਾਲੀ 'ਚ ਹੀ ਪਾ ਕੇ ਲੈ ਕੇ ਜਾਊਂਗੀ ਮੈਂ, ਇਹ ਵਾਲੀ 'ਚ ਹੀ, ਕਿਉਂਕਿ ਇਹਦੇ 'ਚ ਹੀ ਰੋਲ ਰਹਿਣੇ ਆ ਇਹ। ਦੂਜੇ ਪਾਸੇ ਤਾਂ ਫਿਰ ਸੀਰਤ ਦਾ ਕੰਮ ਖਰਾਬ ਹੋ ਜਾਣਾ। ਤੁਸੀਂ ਵੀ ਖਾਓ ਰਾਈਸ ਨਾਲ ਦਹੀਂ। ਸੌਸ ਨਹੀਂ ਅਸੀਂ ਲੈਂਦੇ ਹੈਗੇ, ਅਸੀਂ ਦਹੀਂ ਨਾਲ ਹੀ ਖਾਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਦੇ ਕੇ ਆਉਂਦੇ ਹਾਂ।
ਬਾਹਰ ਤਾਂ ਨਾ ਬੁਰਾ ਹਾਲ ਹੀ ਆ, ਰਸੋਈ 'ਚ ਵੀ ਖੜਿਆ ਨਹੀਂ ਸੀ ਜਾਂਦਾ, ਪੱਖਾ ਲੱਗਿਆ ਨਾਲੇ। ਲਓ, ਲਓ ਚੀਜੀ, ਟੇਸਟੀ ਆ। ਮਿਰਚ ਆ, ਇਹਨੂੰ ਤਾਂ ਵੀ ਮਿਰਚ ਲੱਗਦੀ ਰਹਿੰਦੀ ਆ। ਨਾਲੇ ਮੈਂ ਨਾ ਇੱਕੋ ਹੀ ਹਰੀ ਪਾਈ ਆ ਵੀ ਹਲਕੀ ਜਿਹੀ ਮਿਰਚ ਤਾਂ ਨਹੀਂ।
ਓਏ, ਇੱਥੇ ਪਾਇਆ ਕਰ ਪੁੱਤ।
ਵਧੀਆ ਬਣੇ ਆ।
ਹਾਂ।
ਸੀਰਤ, ਉਹ ਤੱਤਾ।
ਆ ਖਾ।
ਖਾ ਲਾ, ਖਾ ਲਾ ਪੁੱਤ।
ਆ ਤੱਤਾ ਨਹੀਂ ਹੈਗਾ, ਖਾ।
ਚਲੋ ਜੀ, ਇਹਨਾਂ ਨੂੰ ਚੌਲ ਕਰਨ ਦੋ ਇੰਜੋਏ, ਖਾਣ ਦੋ। ਆਪਾਂ ਵੀ ਨਾਲ ਹੀ ਖਾਣ ਲੱਗ ਗਏ। ਖਾਂਦਿਆਂ ਦੇਖ ਕੇ ਰਹੇ ਨਹੀਂ ਗਏ, ਹੁਣੇ ਖਾ ਲੈਂਦੇ। ਮੈਂ ਕਿਹਾ ਪਹਿਲਾਂ ਮੈਂ ਰੁਕ ਕੇ ਖਾਣੀ ਇਹਨੂੰ ਖਵਾ ਕੇ, ਪਰ ਉਹ ਤਾਂ ਆਪ ਹੀ ਖਾਣ ਲੱਗ ਗਈ। ਮੈਂ ਕਿਹਾ ਚਲ ਮੈਂ ਵੀ ਖਾ ਹੀ ਲੈਂਦੀ ਹਾਂ। ਸੀਰਤ, ਉਹ ਸੀਰਤ।
ਹਾਂ।
ਆਪ ਹੀ ਖਾਣੇ ਉਹਨੇ। ਮਿਰਚ ਕਰ ਦਿੰਦੀ।
ਨਹੀਂ, ਮਿਰਚ ਨਹੀਂ ਹੈਗੀ ਉਹ।
ਅਸੀਂ ਮਿਰਚ ਨਾਲੇ ਬਹੁਤ ਘੱਟ ਖਾਂਦੇ ਆ। ਇਹ ਤਾਂ ਐਵੇਂ ਕਹਿ ਦਿੰਦੀ ਹੈ ਮਿਰਚ ਆ ਪਹਿਲਾਂ ਹੀ। ਚਲੋ ਜੀ, ਖਾ ਲਈਏ ਹੁਣ ਅਸੀਂ, ਫਿਰ ਮਿਲਦੇ ਆ ਤੁਹਾਨੂੰ ਆਪਾਂ ਅੱਗੇ। ਨਹੀਂ ਨਾ, ਪਿਓ ਧੀ ਲੜੀ ਜਾਂਦੇ, ਤੁਹਾਨੂੰ ਮੈਂ ਦਿਖਾਉਣੀ ਆ, ਖੜ੍ਹ ਜਾਓ ਇੱਕ ਮਿੰਟ।
ਨਾ, ਫੋਨ ਤਾਂ ਲੇਟੇ ਤੂੰ ਤੇ ਚੱਕ ਕੇ ਲੈ ਗਿਆ ਫੋਨ, ਚੱਕ ਕੇ ਲੈ ਗਿਆ ਫੋਨ। ਆ ਬੰਦਾ ਜਿਹੜਾ ਥੱਲੇ ਉਹ ਲੈ ਕੇ ਚੱਕ ਕੇ ਥੱਲੇ ਕਿਤੇ ਪੁੱਛ ਕੇ ਸੁੱਟਿਆ? ਚੱਲ ਥੱਲੇ। ਚੱਕ ਕੇ ਲੈ ਗਿਆ ਫੋਨ। ਸਾਰੇ ਸੁਣਿਆ ਇਹ ਆ।
ਕੀ ਹੋ ਗਿਆ? ਮਾਰਦੇ ਪਾਪਾ? ਕਿਵੇਂ ਮਾਰਿਆ ਸੀ? ਕਿਵੇਂ ਮਾਰਿਆ ਮੇਰੇ ਮੁੰਡੇ ਦੇ? ਆਏ ਮਾਰਿਆ ਪਾਪੇ?
ਹੈਂ? ਕੁੱਟ ਕੇ ਜੱਫੀ ਪਾ ਲੈ ਇੱਕ ਫਿਰ।
ਸੀਰਤ, ਪਾਪਾ ਨੂੰ ਕਿੰਨਾ ਪਿਆਰ ਕਰਦੇ ਹੋ? ਕਿੰਨਾ?
ਕੁੱਟ ਕੇ ਜੱਫੀ ਪਾ ਕੇ ਦੱਸ।
ਫੋਨ ਫੜ ਕੇ ਰੱਖਿਓ, ਫੋਨ ਫੜੋ ਇਹ ਤੋਂ।
ਫੋਨ ਸਾਈਡ ਤੇ ਰੱਖ ਦੇ।
ਸੀਰਤ, ਪਾਪਾ ਨੂੰ ਕਿੰਨਾ ਪਿਆਰ ਕਰਦੇ ਹੋ? ਓ ਸੀਰਤ, ਪਾਪਾ ਨੂੰ ਕਿੰਨਾ ਪਿਆਰ ਕਰਦੇ ਹੋ?
ਕੁੱਟ ਕੇ ਜੱਫੀ ਪਾ।
ਉੱਠ ਕੇ, ਆਏ ਹਾਏ, ਮੰਮਾ ਨੂੰ ਕਿੰਨਾ ਪਿਆਰ ਕਰਦੇ ਹੋ?
ਕੁੱਟ ਕੁੱਟ ਕੇ ਜੱਫੀ ਪਾ।
ਓਹੋ, ਪਾਪਾ ਤਾਂ ਜੱਫੀਆਂ ਹੀ ਪਾਈ ਜਾਂਦੇ ਆ। ਪਹਿਲਾਂ ਮੈਨੂੰ ਪੁੱਛ ਤਾਂ ਲੈਣ ਦਿਓ ਉਹਨੂੰ, ਪਰੇ ਹੋਵੋ। ਇਹ ਜਵਾਕ ਢਾਹ ਲਿਆ। ਸੀਰਤ, ਮੰਮਾ ਨੂੰ ਕਿੰਨਾ ਪਿਆਰ ਕਰਦੇ ਹੋ?
ਇੱਧਰ ਦੱਸ ਮੂੰਹ ਕਰ।
ਓ ਸੀਰਤ, ਮੰਮਾ ਨੂੰ ਕਿੰਨਾ ਪਿਆਰ ਕਰਦੇ ਹੋ? ਇੰਨਾ ਪਿਆਰ ਕਰਦੇ ਹੋ? ਅੱਛਾ, ਤੇ ਦੀਦੀ ਨੂੰ ਕਿੰਨਾ ਪਿਆਰ ਕਰਦੇ ਹੋ? ਦੀਦੀ ਨੂੰ ਕਿੰਨਾ? ਇੰਨਾ। ਮਾਮੇ ਨੂੰ?
ਸਾਰਿਆਂ ਨੂੰ ਇੰਨਾ ਕੀ?
ਮਾਮੇ ਨੂੰ, ਨਾਨੇ ਨੂੰ, ਹੋਰ ਮਾਨੀ ਨੂੰ ਕਿੰਨਾ ਪਿਆਰ ਕਰਦੇ ਹੋ? ਇੰਨਾ ਪਿਆਰ ਕਰਦੇ ਆ ਬਈ। ਹਾਂ, ਆ ਫਲਾਈਂਗ ਕਿਸ ਵੀ ਦੇਤੀ ਕਾਕੇ ਨੇ।
ਚੋਜ ਦੇਖ ਲਓ ਕਰਦਾ ਏ। ਆਹ ਇਹਦੀ ਲੱਤਾਂ।
ਲੱਤਾਂ ਕੁੱਤੀਏ ਆਏ।
ਐ ਮਿੱਠੀ ਕਰੋ ਇਹ।
ਅੱਛਾ, ਮਿੱਠੀ ਕਰੋ, ਮੈਂ ਕਰ ਦਿੰਨਾ ਵਾ।
ਐ ਕਰੋ, ਕਰਕੇ ਦੱਸਦੀ ਆ ਉਵੇਂ। ਇੱਧਰ ਵੀ ਕਰੋ।
ਇੱਕ ਇੱਕ ਕੰਨ ਤੇ ਵੀ ਇੱਕ ਲਾ ਦੋ, ਇਹ ਐਂ ਵੀ ਲਾ ਦੋ ਇੱਕ।
ਐ ਫਲਾਈਂਗ ਕਿਸ ਕਰਦਾ ਉਹ। ਸ਼ਾਮ ਦੇ 5 ਵੱਜ ਗਏ ਆ ਤੇ ਗਰਮੀ ਦੇ ਵਿੱਚ ਹਜੇ ਕੋਈ ਵੀ ਕਮੀ ਨਹੀਂ ਆਈ ਹੋਈ, ਬਹੁਤ ਧੁੱਪ ਆ। ਤੇ ਮੈਂ ਲੱਗੀ ਸੀ ਹੁਣ, ਚਿੜੀਆਂ ਕਾਹਤੋਂ ਰੌਲਾ ਪਾਈ ਜਾਂਦੀ? ਤੇ ਮੈਂ ਲੱਗੀ ਸੀ ਹੁਣ ਸਬਜ਼ੀ ਨੂੰ ਤੜਕਾ ਲਾਉਣ ਤੇ ਆਲੂ ਵਗੈਰਾ ਆਪਾਂ ਕੱਟ ਕੇ ਰੱਖ ਲਏ ਆ। ਆਲੂ ਮਤਲਬ ਇੱਕ ਹੀ ਆਲੂ ਮੈਂ ਲਿਆ ਗਾ, ਵੱਡਾ ਆਲੂ ਸੀਗਾ ਇਹ, ਮੀਡੀਅਮ ਨਹੀਂ ਸੀਗਾ, ਮੀਡੀਅਮ ਤੋਂ ਤਾਂ ਉੱਪਰ ਹੀ ਸੀ, ਵੱਡਾ ਆਲੂ ਸੀਗਾ। ਤੇ ਲਾਰਜ ਸਾਈਜ਼ ਦਾ ਆਲੂ ਸੀਗਾ ਇਹ, ਇੱਕ ਹੀ ਲਿਆ ਵਾ। ਜੇ ਛੋਟੇ ਹੁੰਦੇ ਤਾਂ ਆਪਾਂ ਦੋ ਪਾ ਲੈਂਦੇ, ਮੀਡੀਅਮ ਹੁੰਦਾ ਤਾਂ ਫਿਰ ਉਸ ਹਿਸਾਬ ਨਾਲ ਦੇਖ ਲੈਂਦੇ, ਬਟ ਇਹ ਲਾਰਜ ਸੀ, ਬਹੁਤ ਵੱਡਾ ਸੀਗਾ, ਇੱਕੋ ਹੀ ਬਹੁਤ ਆ। ਤੇ ਚਨੇ ਆਪਣੇ ਉਬਾਲ ਕੇ ਰੱਖੇ ਪਏ ਆ ਤੇ ਪਿਆਜ਼ ਵਗੈਰਾ ਵੀ ਸਾਰਾ ਕੁਛ ਮੈਂ ਕੱਟ ਕਰ ਲਿਆ। ਤੇ ਹੁਣ ਮੈਂ ਲੱਗੀ ਸੀ ਤੜਕਾ ਲਾਉਣ ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਵੀ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਇੱਥੇ ਤੇਲ ਗਰਮ ਹੋ ਗਿਆ ਸੀਗਾ ਮੇਰਾ ਤੇ ਮੈਂ ਇਹਦੇ ਵਿੱਚ ਐਡ ਕਰਤਾ ਸੀਗਾ ਜ਼ੀਰਾ ਤੇ ਥੋੜ੍ਹੀ ਜਿਹੀ ਹਿੰਗ। ਹਿੰਗ ਮੈਂ ਜ਼ਰੂਰ ਯੂਜ਼ ਕਰਦੀ ਹਾਂ, ਮਤਲਬ ਕਿ ਜੋ ਵੀ ਸਬਜ਼ੀ ਵਗੈਰਾ ਅਸੀਂ ਬਣਾਉਂਦੇ ਹਾਂ ਨਾ, ਉਹਦੇ ਵਿੱਚ ਚੁਟਕੀ ਕੁ ਹਿੰਗ ਅਸੀਂ ਜ਼ਰੂਰ ਪਾਉਂਦੇ ਹਾਂ। ਤੇ ਪਿਆਜ਼ ਦਾ ਮਸਾਲਾ ਮੇਰਾ ਸਾਰਾ ਤਿਆਰ ਕਰਕੇ ਰੱਖਿਆ ਪਿਆ ਸੀਗਾ, ਪਿਆਜ਼, ਹਰੀ ਮਿਰਚ, ਲਸਣ, ਟਮਾਟਰ ਤੇ ਅਦਰਕ, ਥੋੜ੍ਹਾ ਜਿਹਾ ਅਦਰਕ ਸੀਗਾ ਤੇ ਜ਼ਿਆਦਾ ਨਹੀਂ ਸੀਗਾ। ਹਾਂ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਹੁਣ ਅਸੀਂ ਅਦਰਕ ਜ਼ਿਆਦਾ ਯੂਜ਼ ਨਹੀਂ ਕਰਦੇ ਹੈਗੇ। ਤੇ ਸਾਰੇ ਮੈਂ ਇਕੱਠੇ ਹੀ ਮਤਲਬ ਕਿ ਹੈਂਡ ਗ੍ਰਾਈਂਡਰ ਦੇ ਨਾਲ ਬਣਾ ਕੇ ਰੱਖ ਲਿਆ ਸੀਗਾ ਮਸਾਲਾ ਤੇ ਮੈਂ ਹੁਣ ਉਹ ਭੁੰਨਣ ਲੱਗ ਗਈ ਸੀਗੀ। ਤੇ ਮਸਾਲਾ ਇੱਥੇ ਆਪਣਾ ਭੁੱਜ ਗਿਆ ਸੀਗਾ ਤੇ ਮਤਲਬ ਕਿ ਲਾਈਟ ਬਰਾਊਨ ਜਿਹਾ ਹੋ ਗਿਆ ਸੀਗਾ। ਤੇ ਫਿਰ ਇਹਦੇ ਵਿੱਚ ਮੈਂ ਐਡ ਕਰਤੀ ਸੀਗੀ ਨਮਕ, ਮਿਰਚ, ਹਲਦੀ ਤੇ ਕਿਚਨ ਕਿੰਗ ਮਸਾਲਾ। ਹੋਰ ਐਕਸਟਰਾ ਕੋਈ ਮਸਾਲਾ ਮੈਂ ਐਡ ਨਹੀਂ ਸੀ ਕੀਤਾ ਇਹਦੇ ਵਿੱਚ, ਬਸ ਇਹੀ ਮਸਾਲਾ ਐਡ ਕੀਤਾ ਸੀਗਾ। ਤੇ ਬਹੁਤ ਬਹੁਤ ਹੀ ਜ਼ਿਆਦਾ ਸੋਹਣੀ ਮਹਿਕ ਆ ਰਹੀ ਸੀਗੀ ਜਦੋਂ ਮੈਂ ਮਸਾਲਾ ਭੁੰਨ ਰਹੀ ਸੀ ਨਾ, ਬਹੁਤ ਹੀ ਜ਼ਿਆਦਾ ਸੋਹਣੀ ਮਹਿਕ ਆ ਰਹੀ ਸੀ। ਤੇ ਥੋੜ੍ਹਾ ਜਿਹਾ ਪਾਣੀ ਐਡ ਕਰਤਾ ਸੀਗਾ ਇਹਦੇ ਵਿੱਚ, ਤੇ ਤਾਂ ਕਿ ਜਿਹੜਾ ਆਪਾਂ ਨਮਕ, ਮਿਰਚ, ਹਲਦੀ ਵਗੈਰਾ ਪਾਈ ਆ ਹੈ ਨਾ, ਉਹ ਚੰਗੀ ਤਰ੍ਹਾਂ ਮਤਲਬ ਕਿ ਭੁੱਜ ਜੇ ਹੈ ਨਾ। ਤੇ ਉਸ ਤੋਂ ਬਾਅਦ ਮੈਂ ਇਹਨੂੰ 1-1.5 ਮਿੰਟ ਲਈ ਢੱਕਤਾ ਸੀਗਾ। ਉਸ ਤੋਂ ਬਾਅਦ ਜਦੋਂ ਇਹ ਭੁੱਜ ਗਿਆ ਸੀਗਾ ਤੇ ਇਹਦੇ ਵਿੱਚ ਮੈਂ ਮਤਲਬ ਕਿ ਜਿਵੇਂ ਛੋਟੇ ਛੋਟੇ ਆਲੂ ਕੱਟ ਕੇ ਰੱਖੇ ਪਏ ਸੀਗੇ, ਉਹ ਐਡ ਕਰਤੇ ਸੀਗੇ। ਤੇ ਮੈਂ ਆਲੂ ਦੇ ਨਾਲ ਹੀ ਨਾ ਮੈਂ ਚਨੇ ਵੀ ਨਾਲ ਹੀ ਐਡ ਕਰੂੰਗੀ, ਕਿਉਂਕਿ ਮੈਂ ਨਾ ਬਾਅਦ ਵਿੱਚ ਨਹੀਂ ਐਡ ਕਰਦੀ ਹੁੰਦੀ। ਮੈਨੂੰ ਇਹ ਹੁੰਦਾ ਗਾ ਵੀ ਚਲੋ ਜਿਹੜੀ ਗ੍ਰੇਵੀ ਆ ਹੈ ਨਾ, ਸਾਰੀ ਮਿਕਸ ਹੋ ਜਾਵੇ, ਮਤਲਬ ਕਿ ਟੇਸਟ ਵਧੀਆ ਆਉਣ ਲੱਗ ਜੇ ਸਾਰਾ ਜਦੋਂ ਮਿਕਸ ਹੋ ਕੇ ਆਉਂਦਾ ਨਾ ਸਬਜ਼ੀ, ਜਦੋਂ ਆਪਾਂ ਇਕੱਠੀ ਪਾਉਂਦੇ ਹਾਂ। ਕਈ ਮਤਲਬ ਕਿ ਹੈ ਨਾ ਮਤਲਬ ਕਿ ਭੈਣਾਂ ਹੈਗੀਆਂ, ਉਹ ਸ਼ਾਇਦ ਅਲੱਗ ਪਾਉਂਦੀਆਂ ਨੇ, ਮੈਂ ਦੇਖਿਆ ਤੇ, ਪਰ ਮੈਂ ਇਕੱਠਾ ਹੀ ਐਡ ਕਰ ਦਿੰਦੀ ਹਾਂ। ਤੇ ਚਲੋ ਜੀ, ਸਬਜ਼ੀ ਆਪਾਂ ਰੱਖਤੀ ਸੀ ਬਣਨ ਦੇ ਲਈ ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਿੰਕ ਏਰੀਆ ਦੇ ਵਿੱਚ ਜਿਹੜੇ ਮੇਰੇ ਦੋ ਚਾਰ ਭਾਂਡੇ ਇਕੱਠੇ ਹੋਏ ਸੀਗੇ ਉਹ ਧੋਣ, ਕਿਉਂਕਿ ਮੈਨੂੰ ਨਾ ਇਹ ਹੁੰਦਾ ਗਾ ਵੀ ਚਾਹੇ ਭਾਂਡੇ ਇੱਕ ਪਿਆ ਹੋਵੇ, ਚਾਹੇ ਦੋ ਪਏ ਹੋਣ, ਮੈਂ ਨਾਲ ਦੀ ਨਾਲ ਹੀ ਵਾਸ਼ ਕਰ ਦਿੰਦੀ ਹਾਂ। ਮੈਂ ਕਦੇ ਇਕੱਠੇ ਕਰਕੇ ਨਹੀਂ ਰੱਖੇ ਹੈਗੇ। ਮੈਂ ਇਹ ਨਹੀਂ ਵੇਟ ਕੀਤੀ ਵੀ ਪਹਿਲਾਂ ਆਪਾਂ ਸਿੰਕ ਭਰ ਲਈਏ ਤੇ ਫਿਰ ਮੈਂ ਮਤਲਬ ਕਿ ਬਰਤਨ ਸਾਫ਼ ਕਰਾਂ। ਚਾਹੇ ਮੇਰਾ ਇੱਕ ਗਲਾਸ ਹੀ ਹੋਵੇ, ਉਹ ਵੀ ਮੈਂ ਨਾਲ ਦੀ ਨਾਲ ਹੀ ਵਾਸ਼ ਕਰਨਾ ਹੁੰਦਾ ਗਾ। ਮੇਰੀ ਸ਼ੁਰੂ ਤੋਂ ਹੀ ਆਦਤ ਬਣੀ ਹੋਈ ਆ, ਮਤਲਬ ਕਿ ਇਹ ਨਹੀਂ ਹੈਗਾ ਵੀ ਆਪਾਂ ਰੱਖ ਦਾਂਗੇ ਤੇ ਚਲੋ ਵੀ ਜਦੋਂ ਆਪਣਾ ਟਾਈਮ ਲੱਗੂਗਾ ਜਾਂ ਫਿਰ ਇਕੱਠੇ ਬਰਤਨ ਹੋ ਜਾਣਗੇ ਵੀ ਆਪਾਂ ਉਦੋਂ ਸਾਫ਼ ਕਰਾਂਗੇ, ਵੀ ਇਹ ਚੀਜ਼ ਨਹੀਂ ਮੈਂ ਕਦੇ ਵੀ ਕੀਤੀ ਹੈਗੀ। ਜਿਹੜੇ ਵੀ ਚੀਜ਼ ਹੁੰਦੀ ਆ ਵਾਸ਼ ਕਰਨ ਵਾਲੀ, ਮੈਂ ਨਾਲ ਦੀ ਨਾਲ ਹੀ ਮਤਲਬ ਕਿ ਸਮੇਟ ਦਿੰਦੀ ਹਾਂ, ਹੈ ਨਾ। ਮੈਨੂੰ ਇਹ ਹੁੰਦਾ ਗਾ ਵੀ ਜੋ ਵੀ ਚੀਜ਼ ਹੈਗਾ, ਭਾਂਡਾ ਜੋ ਵੀ ਚੀਜ਼ ਆ, ਉਹ ਆਪਦੇ ਟਿਕਾਣੇ ਸਿਰ ਚਲੀ ਜਾਵੇ ਤੇ ਐਂ ਫਿਰ ਸੋਹਣਾ ਵੀ ਲੱਗਦਾ ਗਾ, ਕਿਉਂਕਿ ਸੈਲਫ ਨਾ ਸਾਫ਼ ਹੀ ਸੋਹਣੀ ਲੱਗਦੀ ਆ। ਲਓ ਜੀ, ਬਰਤਨ ਵਗੈਰਾ ਵੀ ਆਪਾਂ ਨਾਲ ਹੀ ਸਾਫ਼ ਕਰਤੇ, ਤੜਕਾ ਲਾਤਾ ਆਪਾਂ ਤੇ ਸਬਜ਼ੀ ਆਪਣੀ ਨੂੰ ਉਬਾਲ ਆ ਗਿਆ ਹੁਣ। ਤੇ ਹੁਣ ਮੈਂ ਇਹਨੂੰ ਕਰ ਦੂੰਗੀ ਜਮਾਂ ਹੀ ਸਲੋ ਤੇ, ਤੇ ਸਲੋ ਤੇ ਬਣਨ ਦੇਵਾਂਗੇ ਇਹਨੂੰ, ਹੌਲੀ ਹੌਲੀ ਰਿੱਝੀ ਜਾਊਗੀ। ਤੇ ਦੇਖਦੀ ਹਾਂ, ਮੈਂ ਮਲਾਈ ਵੀ ਬਾਹਰ ਕੱਢ ਕੇ ਰੱਖੀ ਪਈ ਆ, ਥੋੜ੍ਹੀ ਜਿਹੀ ਹੋਈ ਆ, ਜ਼ਿਆਦਾ ਨਹੀਂ ਹੈਗੀ, ਇੱਕੋ ਹੀ ਕੌਲਾ ਗਾ। ਤੇ ਇਹਨੂੰ ਵੀ ਦੇਖਦੇ ਆ, ਮੱਖਣ ਬਣਾਉਂਦੇ ਆ। ਤੇ ਪਹਿਲਾਂ ਥੋੜ੍ਹੀ ਦੇਰ ਚੱਲੀਏ ਰਸੋਈ ਚੋਂ ਬਾਹਰ, ਕਿਉਂਕਿ ਬਹੁਤ ਜ਼ਿਆਦਾ ਗਰਮੀ ਆ। ਵੈਸੇ ਮੈਂ ਐਗਜ਼ੌਸਟ ਫੈਨ ਚੱਲਦਾ, ਉੱਪਰਲਾ ਫੈਨ ਚੱਲਦਾ, ਪਰ ਘਬਰਾਹਟ ਹੁੰਦੀ ਆ, ਬਹੁਤ ਗਰਮੀ ਲੱਗਦੀ ਆ ਬਹੁਤ। ਤੇ ਨਾਲ ਹੀ ਮੈਂ ਹੁਣ ਘੜੇ ਵਾਲਾ ਪਾਣੀ ਵੀ ਲੈ ਕੇ ਜਾਊਂਗੀ। ਤੇ ਬਹੁਤ ਵਧੀਆ ਲੱਗਦਾ ਟੇਸਟ, ਬਹੁਤ, ਮੈਨੂੰ ਤਾਂ ਬਹੁਤ ਵਧੀਆ ਟੇਸਟ ਲੱਗਿਆ। 2 ਦਿਨ ਤੋਂ ਅਸੀਂ ਪਾਣੀ ਪੀ ਰਹੇ ਹਾਂ, ਮਤਲਬ ਘੜੇ ਦਾ, ਤੇ ਬਹੁਤ ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ, ਫਰੈਸ਼ ਜਿਹਾ ਹੁੰਦਾ ਗਾ। ਜਦੋਂ ਵੀ ਪਾਣੀ ਪੀਂਦੇ ਇੱਕ ਅਲੱਗ ਜਿਹਾ ਟੇਸਟ ਆਉਂਦਾ ਗਾ ਇਹਦੇ ਚੋਂ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਥੋੜ੍ਹੀ ਦੇਰ ਬਾਅਦ। ਸਬਜ਼ੀ ਆਪਣੀ ਨਾ ਆਲਮੋਸਟ ਬਣ ਗਈ ਆ। ਹਾਏ, ਛੱਲ ਮਾਰ ਲਈ। ਤੇ ਇੰਨੀ ਜ਼ਿਆਦਾ ਸੋਹਣੀ ਮਹਿਕ ਆ ਰਹੀ ਆ ਨਾ, ਬਹੁਤ ਹੀ ਜ਼ਿਆਦਾ ਸੋਹਣੀ ਮਹਿਕ ਆ ਰਹੀ ਆ। ਤੇ ਗੈਸ ਆਪਾਂ ਹੁਣ ਕਰ ਦੇਣਾ ਬੰਦ, ਸਲੋ ਤੇ ਸੀਗਾ। ਸ਼ਾਮ ਦਾ ਟਾਈਮ ਆ, ਰਹਿਰਾਸ ਸਾਹਿਬ ਚੱਲ ਰਿਹਾ ਵਾ, 6:45 ਹੋਣ ਵਾਲੇ ਆ। ਤੇ ਮੈਂ ਧੂਫ ਜੋਤ ਕਰਤੀ ਆ, ਪਾਠ ਵੀ ਮੈਂ ਕਰ ਲਿਆ। ਤੇ ਪਿਓ ਧੀ ਦੋਨੇ ਬੈਠੇ ਆ ਨੀਚੇ, ਖੇਡੀ ਜਾ ਰਹੇ ਆ। ਤੇ ਮੈਂ ਨਾ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਫੇਸ ਗਲੋ ਕਰਦਾ। ਕਹਿੰਦੇ, ਕੀ ਕਿਹਾ ਸੀ?
ਲਾਈਟਾਂ ਬੰਦ ਕਰ ਦਿਓ।
ਕਹਿੰਦੇ ਲਾਈਟਾਂ ਬੰਦ ਕਰ ਦਿਓ ਨਾ। ਕਿੱਡੀ ਜੈਲਸੀ ਹੁੰਦੀ ਹੈ ਇਹਨਾਂ ਨੂੰ, ਇਹ ਬਹੁਤ ਜੈਲਸੀ ਕਰਦੇ ਆ।
ਜੈਲਸੀ ਥੋੜ੍ਹਾ, ਇਹ ਤਾਂ ਲਾਈਟਾਂ ਹੁੰਦੀਆਂ, ਲਾਈਟਾਂ ਬੰਦ ਕਰ ਦਿਓ। ਹਾਂ, ਲਾਈਟਾਂ ਦਾ ਖਰਚਾ ਜ਼ਰੂਰੀ ਕਰਨਾ।
ਹਾਂ, ਗਲੋ ਕਰਦਾ ਮੇਰਾ ਫੇਸ, ਬਹੁਤ ਗਲੋ ਕਰਦਾ ਗਾ, ਤੁਹਾਨੂੰ ਨਹੀਂ ਪਤਾ। ਵੈਸੇ ਸੀਰੀਅਸਲੀ ਮੇਰਾ ਫੇਸ ਬਹੁਤ ਗਲੋ ਕਰਦਾ ਗਾ, ਇਹ ਤਾਂ ਚਲ ਮਜ਼ਾਕ ਕਰਦੇ ਆ। ਤੇ ਮੇਰਾ ਫੇਸ ਉੱਦਾਂ ਸੱਚੀ ਬਹੁਤ ਗਲੋ ਕਰਦਾ ਗਾ, ਮਤਲਬ ਕਿ ਸਾਫ਼ ਆ ਕਹਿਣ ਦਾ ਮਤਲਬ। ਤੇ ਇਸ ਬੰਦੇ ਨੂੰ ਹੋ ਰਹੀ ਹੈ ਜੈਲਸੀ, ਫੁੱਲ ਜੈਲਸੀ ਹੋ ਰਹੀ ਹੈ ਵੀ ਮੇਰਾ ਫੇਸ ਇੰਨਾ ਗਲੋ ਕਰਦਾ। ਪੂਰੀ ਦੇਖੋ ਉਧਰ।
ਚੀਤੇ
ਜੈਲਸੀ।
jealousy ਹੋ ਰਹੀ ਹੈ।
Husband ਨੂੰ ਹੋ ਰਹੀ ਹੈ ਜੈਲਸੀ ਮੇਰੇ ਤੋਂ।
ਲਾਈਟਾਂ ਬੰਦ ਕਰ ਛੇਤੀ ਭੱਜ।
ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਤੇ ਕਿਸੇ ਲਿਸ਼ਕਾਰੇ ਮਾਰੀ ਜਾਂਦੀ ਆ, ਕੋਈ ਹਾਲ ਨਹੀਂ ਸੱਚੀ ਇਹਨਾਂ ਦਾ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਕੱਲ ਨੂੰ ਮਿਲਦੇ ਆਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਤੇ ਬਾਕੀ ਤੁਸੀਂ ਦੱਸਿਓ ਮੇਰਾ ਫੇਸ ਗਲੋ ਕਰਦਾ ਕਿ ਨਹੀਂ ਕਰਦਾ। ਮੇਰੇ ਇੱਕ ਵੀ ਚੀਜ਼ ਨਹੀਂ ਲੱਗੀ ਹੋਈ, ਇੱਕ ਵੀ ਚੀਜ਼। ਹੁਣ ਇਸ ਟਾਈਮ ਪ੍ਰੋਪਰ ਕਲੀਨ ਕਹਿ ਲਓ, ਬਸ ਟੈਂਟ ਲੱਗਿਆ ਹੋਇਆ ਵਾ ਹਲਕਾ ਜਿਹਾ। ਤੇ ਬਿਲਕੁਲ ਮੈਂ ਨੇੜਿਓਂ ਦਿਖਾਵਾਂ। ਤੇ ਸੱਚੀ ਉਸ ਬੰਦੇ ਨੂੰ ਜੈਲਸੀ ਹੋ ਰਹੀ ਹੈ, ਮਤਲਬ Husband ਨੂੰ ਹੋ ਰਹੀ ਹੈ ਮੇਰੇ ਤੋਂ ਜੈਲਸੀ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਨਹੀਂ ਤਾਂ ਵੀਡੀਓ ਨਾ ਫਿਰ ਬਹੁਤ ਸਾਰੀ ਲੰਮੀ ਹੋ ਜਾਂਦੀ ਆ। ਤੇ ਕੰਮ ਤਾਂ ਹਜੇ ਆਪਣੇ ਹੋਰ ਵੀ ਪਏ ਆ ਕਰਨ ਵਾਲੇ, ਉਹ ਵੀ ਸ਼ੇਅਰ ਕਰ ਲਈਏ ਤੇ ਪਰ ਵੀਡੀਓ ਫਿਰ ਲੰਮੀ ਹੋ ਜਾਂਦੀ ਆ। ਤੇ ਬਾਕੀ ਜੋ ਮੇਰੇ ਭੈਣ ਭਰਾ ਚੈਨਲ ਤੇ ਵਿਜ਼ਿਟ ਕਰਦੇ ਨੇ, ਹਨਾ, ਫਸਟ ਟਾਈਮ ਵਿਜ਼ਿਟ ਕਰਦੇ ਨੇ, ਤੇ ਚੈਨਲ ਨੂੰ ਜ਼ਰੂਰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਆਪਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।